ਲੋ ਜੀ, ਗੁੱਡ ਮਾਰਨਿੰਗ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਕੱਲ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਅੱਜ ਆਪਾਂ ਕਰਦੇ ਹਾਂ ਨਵਾਂ ਬਲੌਗ ਸ਼ੁਰੂ। ਅੱਜ ਆਪਣੇ ਹੋ ਰਹੀ ਹੈ ਜੀ ਬਾਰਿਸ਼, ਦੇਖੋ ਕਿੰਨਾ ਘੈਂਟ ਮੌਸਮ ਬਣਿਆ ਹੋਇਆ ਹੈ, ਦੇਖ ਸਕਦੇ ਹੋ ਤੁਸੀਂ। ਇੱਧਰ ਗੱਡੀ ਬਾਹਰ ਕੱਢਤੀ ਵੀ ਧੋਤੀ ਜਾਊਗੀ, ਮੀਂਹ ਦਾ ਲਾਹਾ ਹੋ ਗਿਆ। ਤੇ ਦੇਖੋ ਜੀ ਬੂਟੇ ਕਿੰਨੇ ਸੋਹਣੇ ਲੱਗਦੇ ਨੇ, ਧੋਤੇ ਗਏ ਸਾਰੇ ਬੂਟੇ। ਤੇ ਦੇਖੋ ਬੱਦਲ ਬਹੁਤ ਹੋਇਆ ਪਿਆ ਤੇ ਠੰਡੀ ਠੰਡੀ ਚੱਲਦੀ ਆ ਹਵਾ, ਮੀਂਹ ਪੈ ਰਿਹਾ ਕਣੀਆਂ। ਦੇਖੋ ਮੌਸਮ। ਤੇ ਫੁੱਲ ਦੇਖੋ ਜੀ ਕਿੰਨੇ ਸੋਹਣੇ ਹੋ ਗਏ ਮੀਂਹ ਦੇ ਨਾਲ। ਤੇ ਹੁਣ ਆਪਾਂ ਚੱਲੇ ਜੀ ਦੁਕਾਨ ਦੇ ਵਿੱਚ, ਉਹ ਸਾਹਮਣੇ ਆਪਣੀ ਦੁਕਾਨ ਕਰਦੇ ਹਾਂ ਓਪਨ ਜਾ ਕੇ। ਬਾਹਰ ਦਾ ਮੌਸਮ ਕਿਣਮਣ ਕਹਾਣੀ ਹੋ ਰਹੀ ਹੈ, ਬੂੰਦਾਬਾਂਦੀ। ਲਓ ਜੀ ਆਪਾਂ ਅਗਰਬੱਤੀ ਚਲਾਤੀ ਤੇ ਹੁਣ ਆਪਾਂ ਕਰਦੇ ਹਾਂ। ਦੇਖੋ ਦੁਕਾਨ ਦੇ ਵਿੱਚ ਕੱਪੜਾ ਲੀੜਾ ਖਿੰਡਿਆ ਪਿਆ ਕਾਫੀ, ਕੱਲ ਕਸਟਮਰ ਆਏ ਤੇ ਜਿਹੜੇ, ਤਾਂ ਕਰਕੇ ਬਾਅਦ ਦੇ ਵਿੱਚ ਇਦਾਂ ਹੀ ਰੱਖਤਾ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਕਰ ਦਿਆਂਗੇ ਸਹੀ, ਸਜਾਉਂਦੇ ਆ ਸਾਰੀ ਦੁਕਾਨ ਨੂੰ ਤੇ ਫੇਰ ਤੁਹਾਨੂੰ ਦਿਖਾਉਂਦੇ ਆ। ਜੀ ਦੇਖੋ ਦੁਕਾਨ ਆਪਾਂ ਨੇ ਬਿਲਕੁਲ ਸਜਾਤੀ, ਸਹੀ ਕਰਕੇ ਕੱਪੜੇ ਸਾਰੇ ਰੱਖਤੇ ਤੇ ਉੱਬੜ ਖਾਬੜ ਪਏ ਤੇ ਜਿਹੜੇ ਪਿੰਗੇ ਟੇਢੇ ਸਾਰੇ ਸਹੀ ਕਰਤੇ। ਲਓ ਜੀ ਅੱਜ ਅਸੀਂ ਬਣਾਈਆਂ ਨੇ ਮਿੱਸੀਆਂ ਰੋਟੀਆਂ ਪਾਣੀ ਹੱਥੀਆਂ ਤੇ ਨਾਲ ਧਨੀਏ ਪੁਦੀਨੇ ਦੀ ਤੇ ਪਿਆਜ਼ ਦੀ ਚਟਨੀ, ਨਾਲ ਮੱਖਣ। ਦੇਖੋ ਜੀ ਕਿਹਨੂੰ ਕਿਹਨੂੰ ਪਸੰਦ ਹੈ ਦੇਸੀ ਖਾਣਾ, ਮਿੱਸੀ ਰੋਟੀ ਤੇ ਚਟਨੀ ਨਾਲ ਮੱਖਣ, ਪੁਦੀਨੇ ਤੇ ਪਿਆਜ਼ ਦੀ ਚਟਨੀ। ਤੇ ਲਓ ਜੀ ਰਾਤ ਆਪਾਂ ਬਣਾਈਆਂ ਨੇ ਛੋਲੇ ਪੂਰੀਆਂ ਤੇ ਉਦੋਂ ਆਪਾਂ ਪਹਿਲਾਂ ਕੱਲ੍ਹ ਵਾਲਾ ਵਲੌਗ ਐਡਿਟ ਕਰ ਲਿਆ ਸੀ, ਸਾਰਾ ਕੁਝ ਤਿਆਰੀ ਕਰ ਲਈ ਤੀ। ਤੇ ਹੁਣ ਆਪਾਂ ਉਹ ਕੱਲ੍ਹ ਵਾਲੀ ਰੈਸਪੀ ਅੱਜ ਸ਼ੇਅਰ ਕਰਦੇ ਹਾਂ ਅੱਜ ਦੇ ਵਲੌਗ ਦੇ ਵਿੱਚ। ਮੈਂ ਉਹਦੀ ਵੀਡੀਓ ਬਣਾ ਲਈ ਤੀ ਤੇ ਅੱਜ ਆਪਾਂ ਦਿਖਾਉਂਦੇ ਤੁਹਾਨੂੰ ਕੱਲ੍ਹ ਵਾਲੇ ਛੋਲੇ ਪੂਰੀਆਂ ਦੀ ਰੈਸਪੀ। ਲਓ ਜੀ ਅੱਜ ਅਸੀਂ ਬਣਾਉਂਦੇ ਆਂਗੇ ਪੂਰੀਆਂ। ਛੋਲਿਆਂ ਦੀ ਦਾਲ ਸਵੇਰ ਦੀ ਸਾਡੇ ਬਣੀ ਹੋਈ ਤੀ ਤੇ ਸਵੇਰੇ ਤਾਂ ਅਸੀਂ ਰੋਟੀ ਲਾਈ ਜਾਂਦੇ, ਹੁਣ ਰਾਤ ਦਾ ਕਰ ਲਿਆ, ਕਹਿੰਦੇ ਪੂਰੀਆਂ ਬਣਾ ਲੈਂਦੇ ਹਾਂ।
ਲਓ ਜੀ, ਪਹਿਲਾਂ ਸਾਡਾ ਨਾ ਤੇਲ ਥੋੜ੍ਹਾ ਜਿਹਾ ਤੇ ਠੰਡਾ, ਤਾਂ ਕਰਕੇ ਪੂਰੀਆਂ ਫੁੱਲੀਆਂ ਨਹੀਂ ਹੈਗੀਆਂ। ਤੇ ਹੁਣ ਅਸੀਂ ਤੇਲ ਚੰਗੀ ਤਰ੍ਹਾਂ ਪ੍ਰੋਪਰ ਗਰਮ ਕਰ ਲਿਆ ਤੇ ਦੇਖੋ ਪੂਰੀ ਫੁੱਲ ਕਿੰਨੀ ਸੋਹਣੀ ਰਹੀ ਹੈ। ਦੇਖੋ ਜੀ, ਬਹੁਤ ਸੋਹਣੀ ਪੂਰੀ ਫੁੱਲੀ ਹੈ। ਤੇ ਹੁਣ ਤੇਲ ਗਰਮ ਹੈ ਆਪਣਾ। ਪਹਿਲਾਂ ਕੁਛ ਪੂਰੀਆਂ ਦੋ ਤਿੰਨ ਕੁ ਘੱਟ ਤੇਲ ਗਰਮ ਤੇ ਫੁੱਲੀਆਂ ਨਹੀਂ ਹੈਗੀਆਂ।
ਕਣੀ ਗਰਮ ਹੋ ਗਿਆ।
ਦੇਖੋ, ਹੁਣ ਬਹੁਤ ਵਧੀਆ ਫੁੱਲ ਗਈਆਂ ਪੂਰੀਆਂ ਆਪਣੀਆਂ। ਦੇਖੋ ਕਿੰਨੇ ਵਧੀਆ ਬਣੀਆਂ ਨੇ। ਤੇ ਆਪਾਂ ਲੱਗੇ ਹਾਂ ਖਾਣ। ਮੈਂ ਉਹ ਘੱਟ ਫੁੱਲੀਆਂ ਵਾਲੀਆਂ ਲੈ ਲਈਆਂ ਪਹਿਲਾਂ। ਤੇ ਦੇਖੋ, ਇਹ ਆਪਣੀ ਸਬਜ਼ੀ ਹੈ ਛੋਲਿਆਂ ਦੀ, ਬਹੁਤ ਘੈਂਟ ਬਣੀ ਹੋਈ ਹੈ। ਲਓ ਜੀ, ਆਪਾਂ ਹੁਣ ਕਰਦੇ ਹਾਂ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕਰੇ ਨੇ ਪਿਆਰੇ ਪਿਆਰੇ, ਤੇ ਉਹਨਾਂ ਦੇ ਨਾਮ ਨੇ ਜੀ। ਸਭ ਤੋਂ ਪਹਿਲਾਂ ਬਬਲੂ ਸਿੰਘ, ਹਰ ਰੋਜ਼ ਕਮੈਂਟ ਕਰਦੇ ਆ, ਧੰਨਵਾਦ ਵੀਰੇ ਬਬਲੂ ਸਿੰਘ, ਤੁਸੀਂ ਬਹੁਤ ਸੋਹਣਾ ਕਮੈਂਟ ਕਰਦੇ ਹੋ ਹਰ ਰੋਜ਼। ਤੇ ਦੂਸਰਾ ਕਮੈਂਟ ਜੀ ਭੈਣ ਪਰਮ ਗਰੇਵਾਲ, ਇਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ, ਧੰਨਵਾਦ ਭੈਣੇ। ਤੇ ਤੀਸਰਾ ਕਮੈਂਟ ਆਪਾਂ ਨੂੰ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ ਬਲੌਗ ਵਾਲਿਆਂ ਦਾ, ਤੇ ਉਹ ਵੀ ਵੀਰਾ ਹਰ ਰੋਜ਼ ਕਮੈਂਟ ਕਰ ਦਿੰਦਾ, ਬਹੁਤ ਬਹੁਤ ਧੰਨਵਾਦ ਵੀਰੇ। ਤੇ ਚੌਥਾ ਕਮੈਂਟ ਆਪਾਂ ਨੂੰ ਆਇਆ ਜੀ ਭੈਣ ਬਲਜੀਤ ਕੌਰ ਦਾ, ਇਹਨਾਂ ਦੇ ਵੀ ਦੋ ਤਿੰਨ ਕਮੈਂਟ ਆਏ ਨੇ ਰਾਤ ਫੇਰ, ਤੇ ਬਹੁਤ ਵਧੀਆ ਲੱਗਦਾ। ਧੰਨਵਾਦ ਭੈਣੇ, ਤੁਸੀਂ ਸਾਰੇ ਜਾਣੇ ਮੇਰੇ ਲਈ ਟਾਈਮ ਕੱਢਦੇ ਹੋ ਥੋੜ੍ਹਾ ਬਹੁਤਾ, ਹੈ ਨਾ, ਤੇ ਬਲੌਗ ਵੀ ਦੇਖਦੇ ਹੋ, ਕਮੈਂਟ ਵੀ ਕਰਦੇ ਹੋ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬੇਨਤੀ ਜੀ, ਨਵੇਂ ਮੈਂਬਰ ਹੋਰ ਵੀ ਜੁੜੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਆਪਾਂ ਸਾਰਿਆਂ ਦੇ ਨਾਮ ਅਨਾਉਂਸ ਕਰੀਏ ਤੇ ਡੀਪੀਆਂ ਉਹਨਾਂ ਦੀਆਂ ਸਕਰੀਨਸ਼ਾਟ ਆਪਾਂ ਲਗਾਈਏ ਬਲੌਗ ਦੇ ਵਿੱਚ, ਤੇ ਤੁਹਾਨੂੰ ਵੀ ਵਧੀਆ ਲੱਗੂ, ਮੈਨੂੰ ਵੀ ਬਹੁਤ ਵਧੀਆ ਲੱਗਦਾ ਇਸ ਤਰ੍ਹਾਂ। ਤੇ ਬੇਨਤੀ ਹੈ ਜੀ, ਸਾਰੇ ਜਾਣੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਜਿਹੜੇ ਕਰਦੇ ਨੇ ਕਮੈਂਟ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਨਹੀਂ ਕਰਦੇ ਬਲੌਗ ਦੇਖਦੇ ਨੇ ਇਕੱਲਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਫਿਰ ਵੀ ਮੇਰੇ ਲਈ ਥੋੜ੍ਹਾ ਬਹੁਤਾ ਟਾਈਮ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਕੱਢਦੇ ਹੋ ਤੇ ਵਧੀਆ ਲੱਗਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਇੰਦਰ ਦੇਵਤਾ ਫੇਰ ਬਰਸ ਪਏ, ਫੇਰ ਮੀਂਹ ਆ ਗਿਆ। ਹਵਾ ਚੱਲਦੀ ਹੈ ਠੰਡੀ ਠੰਡੀ ਤੇ ਕਣੀਆਂ ਪੈਂਦੀਆਂ ਨੇ, ਬੱਦਲ ਹੋਇਆ ਵਾ ਕਾਫੀ। ਦੇਖੋ, ਤੇ ਇੱਧਰ ਗਲੀ 'ਚ ਦੇਖ ਲਓ।
ਲਓ ਜੀ, ਹੁਣ ਆਪਣੀ ਡਿਊਟੀ ਲੱਗਿਆ ਕਰੇਲੇ ਸਮਾਰਨ ਤੇ ਕਰੇਲਿਆਂ ਨੂੰ ਛਿੱਲਣਾ, ਖਾਲੀ ਕਰਨਾ ਤੇ ਲਸਣ ਪਿਆਜ਼ ਕੱਟਣਾ। ਸਬਜ਼ੀ ਤਿਆਰ ਕਰਨ ਦੀ ਲੱਗੇ ਡਿਊਟੀ ਤੇ ਆਪਾਂ ਕਰਦੇ ਹਾਂ। ਲਓ ਜੀ, ਆਪਾਂ ਸਬਜ਼ੀ ਤਿਆਰ ਕਰਤੀ ਕਰੇਲੇ ਤੇ ਲੈ ਗਏ ਚੱਕ ਕੇ ਇੱਥੋਂ ਬਣਾਉਣ ਵਾਸਤੇ। ਤੇ ਆਪਾਂ ਨੇ ਜਿੰਨੇ ਕੁ ਡਿਊਟੀ ਲੱਗੀ ਸੀ ਸਾਰੀ ਨਿਭਾਤੀ, ਕਰਤੀ ਪੂਰੀ। ਤੇ ਵਿੱਚ ਦੀ ਕੁਛ ਕਸਟਮਰ ਆ ਗਏ ਤੇ ਉਹਨਾਂ ਨੂੰ ਵੀ ਕੱਪੜਾ ਲੀੜਾ ਦਿਖਾਇਆ ਤੇ ਚਲੋ ਵਧੀਆ ਵਿਕ ਗਏ ਦੋ ਸੂਟ। ਤੇ ਬਸ ਐਂ ਪੂਰਾ ਦਿਨ ਨਿਕਲ ਜਾਂਦਾ ਹੌਲੀ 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 ਹੌਲੀ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਨਾ ਟਾਈਮ ਪਾਸ ਹੋ ਜਾਂਦਾ ਵਧੀਆ। ਤੇ ਹੁਣ ਬੈਠੇ ਬੈਠੇ ਨੇ ਸਬਜ਼ੀ ਤਿਆਰ ਕਰਤੀ, ਚਲੋ ਨਾ ਕੰਮ ਹੋ ਗਿਆ ਨਾ ਮੇਰਾ ਟਾਈਮ ਨਿਕਲ ਗਿਆ। ਤੇ ਲਓ ਜੀ, ਹੁਣ ਆਪਾਂ ਨੂੰ ਹੋ ਗਈ ਸ਼ਾਮ ਬਿਲਕੁਲ ਤੇ ਆਪਾਂ ਲੱਗਾਂਗੇ ਬਲੌਗ the and ਕਰਨ। ਤੇ ਸਾਰਿਆਂ ਨੂੰ ਬੇਨਤੀ, ਜ਼ਰੂਰ ਆਪਣੇ ਬਲੌਗ ਤੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਦੇਖਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਜ਼ਰੂਰ ਪੱਕਾ। ਤੇ ਕਿਉਂਕਿ ਆਪਣਾ ਵਾਚ ਟਾਈਮ ਕਾਫੀ ਘੱਟ ਹੈ ਹਲੇ, ਤੁਹਾਡੀ ਜ਼ਰੂਰਤ ਹੈ, ਪਲੀਜ਼ ਸਾਥ ਦੀ, ਜ਼ਰੂਰ ਸਾਥ ਦਿਓ ਤੇ ਸਬਸਕ੍ਰਾਈਬ ਕਰਾ ਦਿਓ ਵੱਧ ਤੋਂ ਵੱਧ ਚੈਨਲ ਆਪਣਾ। ਬਾਕੀ ਤੁਹਾਨੂੰ ਪਤਾ ਹੀ ਹੈ, ਹਰ ਰੋਜ਼ ਆਪਾਂ ਬੇਨਤੀ ਕਰਦੇ ਹਾਂ ਵੀ ਕਮੈਂਟ ਵੱਧ ਤੋਂ ਵੱਧ ਕਰ ਦਿਆ ਕਰੋ ਤੇ ਕਰਦੇ ਹਾਂ। ਚਲੋ ਅੱਜ ਫਿਰ ਆਪਣੇ ਬਲੌਗ ਦਾ ਇੱਥੇ ਐਂਡ, ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।